ਪਰਿਵਾਰ ਚੱਲਿਆ ਜੀ ਬਾਹਰ ਯੂ ਐਸ ਏ, ਤਾਂ ਕਰਕੇ ਮਾਲਕ ਨੇ ਆਪਦੀ ਕੋਠੀ ਵੇਚਣੀ ਹੈ। ਮਾਲਕ ਕਹਿੰਦੇ ਸਾਨੂੰ ਇੱਥੇ ਲੋੜ ਤਾਂ ਹੈ ਨਹੀਂ, ਤਾਂ ਕਰਕੇ ਇਹਨਾਂ ਨੇ ਵੇਚ ਕੇ ਬਾਹਰ ਹੀ ਜਾਣਾ ਸੀ। ਜੇ ਕਿਸੇ ਨੂੰ ਕੋਠੀ ਇਹ ਪਸੰਦ ਆਉਂਦੀ ਹੈ, ਗੱਲਬਾਤ ਤੁਸੀਂ ਮਾਲਕ ਨਾਲ ਆਪ ਹੀ ਕਰ ਲਿਓ। ਵੀਡੀਓ ਦੇ ਵਿੱਚ ਹੀ ਸਾਰਾ ਕੁਝ ਤੁਹਾਨੂੰ ਆਪਾਂ ਦੱਸ ਦਾਂਗੇ। ਜਮਾ ਸਸਤੀ ਮਾਲਕ ਨੇ ਵੇਚਣੀ ਹੈ। ਪੂਰੀ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਵੇਚਣਾ ਚਾਹੁੰਦੇ ਹੋ, ਵੀਡੀਓ ਜਾਣਕਾਰੀ ਫੋਟੋ ਆਪਣੇ ਕੋਲੇ ਭੇਜੋ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਇੱਕ ਸੌ ਤੇਤੀ ਗਜ਼ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਜੀ। ਕੋਠੀ ਦਾ ਕੰਮ ਜਿੰਨਾ ਮਾਲਕ ਨੇ ਕਰਵਾਇਆ ਹੋਇਆ ਵਧੀਆ ਕਰਵਾਇਆ ਹੋਇਆ ਜੀ, ਤੇ ਕੋਠੀ ਨੂੰ ਜਿਹੜੀ ਗਲੀ ਲੱਗਦੀ ਹੈ ਉਹ ਵੀ ਪੂਰੀ ਵਧੀਆ ਲੱਗਦੀ ਹੈ। ਕੋਈ ਵੀ ਗੱਡੀ ਹੈ ਜੀ, ਕੋਈ ਵੀ ਹੈ ਜੀ, ਵੱਡੀ ਤੋਂ ਵੱਡੀ ਆਰਾਮ ਨਾਲ ਆਊਗੀ ਤੇ ਜਾਊਗੀ, ਗਲੀ 'ਚ ਕੋਈ ਤੰਗੀ ਨਹੀਂ ਹੈਗੀ। ਬਾਕੀ ਘਰ ਜਿਹੜਾ ਆਪਾਂ ਵੀਡੀਓ 'ਚ ਅੱਜ ਲੈ ਕੇ ਪਹੁੰਚੇ ਹਾਂ, ਤੁਹਾਨੂੰ ਸਾਰਿਆਂ ਨੂੰ ਪਸੰਦ ਆ ਜਾਊਗਾ ਜੀ। ਰੇਟ ਮਾਲਕ ਨੇ ਬਹੁਤ ਵਧੀਆ ਕਿਹਾ ਸੀ। ਬਾਕੀ ਕੰਮ ਮਾਲਕ ਨੇ ਜਿੰਨਾ ਕੁ ਕਰਵਾ ਰੱਖਿਆ ਤੁਹਾਡੇ ਸਾਹਮਣੇ ਤੁਹਾਨੂੰ ਆਪਾਂ ਵੀਡੀਓ 'ਚ ਹੀ ਦਿਖਾ ਦਿੰਦੇ ਹਾਂ ਜੀ। ਬਾਕੀ ਗਲੀ ਤੁਸੀਂ ਚੈੱਕ ਕਰ ਹੀ ਲਈ, ਗਲੀ ਤੋਂ ਵਾਹਵਾ ਉੱਚੀ ਚੱਕ ਕੇ ਇਹਨਾਂ ਨੇ ਆਪਦੀ ਕੋਠੀ ਪਾਈ ਹੋਈ ਹੈ ਜੀ। ਸਾਹਮਣੇ ਤੁਸੀਂ ਦੇਖ ਰਹੇ ਹੋ ਜੀ, ਬਿਲਕੁਲ ਨਵੀਂ ਕੋਠੀ ਹੈ ਜੀ। ਤੇ ਬਾਹਰਲੀ ਸਾਈਡ ਤੋਂ ਮਾੜਾ ਮੋਟਾ ਜਿਹਾ ਆਪਾਂ ਨੂੰ ਜਿਵੇਂ ਕਿ ਰੰਗ ਦਾ ਕੰਮ ਥੋੜ੍ਹਾ ਜਿਹਾ ਖਰਾਬ ਮਿਲੂਗਾ ਜੀ। ਤੇ ਜਿਹੜਾ ਬਾਥਰੂਮ ਬਣਿਆ ਹੋਇਆ ਇਹ ਆਪਾਂ ਨੂੰ ਸਿੰਪਲ ਮਿਲੂਗਾ, ਕੋਈ ਟਾਇਲ ਦਾ ਕੰਮ ਕੋਈ ਕੰਮ ਨਹੀਂ ਕਰਵਾਇਆ ਹੋਇਆ ਸੀ। ਇੱਕ ਟੈਂਪਰੇਰੀ ਤੌਰ ਤੇ ਆਪਾਂ ਕਹਿ ਸਕਦੇ ਹਾਂ ਜੀ। ਜੇ ਇਸੇ ਬਾਥਰੂਮ ਨੂੰ ਆਪਾਂ ਵਧੀਆ ਬਣਾਉਣਾ ਹੋਵੇ ਤਾਂ ਪੂਰਾ ਵਧੀਆ ਬਣ ਵੀ ਜਾਊਗਾ ਜੀ। ਬਾਕੀ ਅੰਦਰ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ। ਅੰਦਰੋਂ ਜਿਹੜੀ ਕੋਠੀ ਇਹਨਾਂ ਨੇ ਪਾਈ ਹੈ ਜਮਾਂ ਨਵੀਂ ਪਾਈ ਹੈ ਜੀ। ਬਾਹਰਲੀ ਸਾਈਡ ਤੋਂ ਥੋੜ੍ਹਾ ਜਿਹਾ ਹਿੱਸਾ ਤਾਂ ਪੁਰਾਣਾ ਹੈਗਾ, ਬਾਕੀ ਅੰਦਰ ਤੁਹਾਨੂੰ ਲੈ ਕੇ ਚੱਲਦਾ, ਇੱਕ ਵਾਰੀ ਚੈੱਕ ਕਰੋ ਜੀ। ਤੁਹਾਨੂੰ ਸਾਰਿਆਂ ਨੂੰ ਕੋਠੀ ਇਹ ਅੰਦਰੋਂ ਪਸੰਦ ਆਊਗੀ ਤੇ ਗੱਲਬਾਤ ਆਪਾਂ ਸਾਰੀ ਕਰਾਂਗੇ ਜੀ। ਜਿੰਨੀ ਜਾਣਕਾਰੀ ਤੁਹਾਨੂੰ ਆਪਾਂ ਵੀਡੀਓ 'ਚ ਦੱਸ ਰਹੇ ਹਾਂ ਜੀ, ਜਿੰਨੀ ਵੀ ਜਾਣਕਾਰੀ ਤੁਹਾਨੂੰ ਦੱਸਾਂਗੇ ਜਾਂ ਹਲੇ ਤੱਕ ਦੱਸੀ ਹੈ, ਸਾਰਾ ਕੁਝ ਮਾਲਕ ਦੁਆਰਾ ਆਪਣੇ ਕੋਲੇ ਪਹੁੰਚੇਗਾ। ਮਾਲਕ ਨੇ ਜਿੰਨੀ ਜਾਣਕਾਰੀ ਦੱਸੀ ਹੈ ਤੁਹਾਨੂੰ ਆਪਾਂ ਵੀਡੀਓ 'ਚ ਦੱਸ ਵੀ ਰਹੇ ਹਾਂ ਜੀ। ਤੇ ਰਸੋਈ ਤੁਸੀਂ ਚੈੱਕ ਕਰ ਹੀ ਰਹੇ ਹੋ, ਰਸੋਈ ਦਾ ਕੰਮ ਵਧੀਆ ਕਰਵਾਇਆ ਹੋਇਆ ਸੀ। ਉੱਪਰੋਂ ਜੇ ਛੱਤ ਦੀ ਗੱਲ ਕਰੀਏ, ਪੀਓਪੀ ਦਾ ਕੰਮ ਵਧੀਆ ਕਰਵਾਇਆ ਹੋਇਆ, ਜੋੜੀਆਂ ਵਧੀਆ ਲੱਗੀਆਂ ਹੋਈਆਂ ਨੇ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਮੇਨ ਗੇਟ ਤੋਂ ਲੈ ਕੇ ਹਰ ਪਾਸੇ ਆਪਾਂ ਨੂੰ ਵਧੀਆ ਫਰਸ਼ ਮਿਲੂਗਾ ਜੀ। ਸਾਰਾ ਘਰ ਆਪਾਂ ਨੂੰ ਪੱਕਾ ਮਿਲੂਗਾ, ਵਿਹੜਾ ਹੋ ਗਿਆ, ਅੰਦਰੋਂ ਹੋ ਗਿਆ, ਬਾਹਰੋਂ ਹੋ ਗਿਆ, ਹਰ ਇੱਕ ਚੀਜ਼। ਬਾਕੀ ਤੁਹਾਨੂੰ ਵੀਡੀਓ 'ਚ ਕੱਲੀ ਕੱਲੀ ਚੀਜ਼ ਆਪਾਂ ਦਿਖਾਵਾਂਗੇ, ਕੁਛ ਵੀ ਨਹੀਂ ਛੱਡਦੇ ਜੀ, ਕੱਲਾ ਕੱਲਾ ਕੋਨਾ, ਹਰ ਇੱਕ ਚੀਜ਼ ਆ। ਬਾਕੀ ਤੁਸੀਂ ਦੇਖ ਵੀ ਰਹੇ ਹੋ ਜੀ ਕੋਠੀ ਨੂੰ, ਤੇ ਮੈਂ ਉਮੀਦ ਕਰਦਾ ਤੁਹਾਨੂੰ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ ਜੀ, ਗੱਲ ਕਰਨੀ ਹੈ ਤਾਂ ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਆਪਾਂ ਦੇ ਦਾਂਗੇ ਜੀ, ਵੱਡੇ ਵੱਡੇ ਅੱਖਰਾਂ 'ਚ ਥੱਲੇ ਲਿਖਿਆ ਤੁਹਾਨੂੰ ਮਿਲੂਗਾ ਜੀ, ਮਾਲਕ ਨਾਲ ਗੱਲ ਕਰ ਲਿਓ। ਬਾਕੀ ਜਿਹੜਾ ਉੱਤੇ ਵਾਰ-ਵਾਰ ਨੰਬਰ ਆਪਣਾ ਚੱਲਦਾ ਰਹਿੰਦਾ ਹੈਗਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਇਹ ਜਿਹੜਾ ਨੰਬਰ ਹੈ ਜੀ ਇਹ ਆਪਣੇ ਚੈਨਲ ਦਾ ਨੰਬਰ ਹੁੰਦਾ ਜੀ।
ਇਹ ਜਿਹੜਾ ਚੈਨਲ ਦਾ ਨੰਬਰ ਹੈ ਜੀ, ਇਸ ਨੰਬਰ ਤੇ ਕੋਠੀ ਬਾਰੇ ਜਾਂ ਕਿਸੇ ਵੀ ਚੀਜ਼ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ ਜੀ। ਆਹ ਨੰਬਰ ਸਿਰਫ ਐਡ ਕਰਵਾਉਣ ਵਾਸਤੇ ਦਿੱਤਾ ਹੋਇਆ ਸੀ। ਜਿਵੇਂ ਤੁਸੀਂ ਜਿੰਨੇ ਦੇਖ ਰਹੇ ਹੋ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਉੱਤੇ ਆਪਣਾ ਜਿਹੜਾ ਵਾਰ-ਵਾਰ ਨੰਬਰ ਚੱਲਦਾ ਰਹਿੰਦਾ, ਉਸ ਨੰਬਰ ਤੇ ਜਿਹੜੀ ਕੋਠੀ ਹੈ, ਘਰ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰ ਕੋਲੇ ਅਸੀਂ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਵੱਟਸਅੱਪ ਨੰਬਰ ਤੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਤੇ ਜਮਾ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ। ਆਪਣਾ ਨਾ ਤਾਂ ਕੋਈ ਕਮਿਸ਼ਨ ਹੁੰਦਾ ਜੀ, ਨਾ ਕੋਈ ਦਲਾਲੀ, ਨਾ ਕੋਈ ਫੀਸ। ਜਿੰਨਾ ਆਪਾਂ ਕੰਮ ਕਰਦੇ ਹਾਂ ਸਾਰਾ ਫਰੀ ਦੇ ਵਿੱਚ ਹੀ ਕਰਦੇ ਹਾਂ ਜੀ। ਤੁਹਾਡੀ ਸੇਵਾ ਵਾਸਤੇ ਆਪਾਂ ਚੈਨਲ ਬਣਾਇਆ ਸੀਗਾ ਤੇ ਜਦੋਂ ਦੇ ਲੱਗੇ ਆ ਜੀ ਬਸ ਫਰੀ ਸੇਵਾ ਆਪਾਂ ਕਰ ਰਹੇ ਹਾਂ ਜੀ। ਬਾਕੀ ਤੁਸੀਂ ਐਡ ਕਰਵਾਉਣੀ ਹੈ ਭੇਜੋ, ਮੈਂ ਉਡੀਕ ਕਰੂੰਗਾ ਜੀ। ਜਦੋਂ ਵੀ ਵੀਡੀਓ ਬਣਾ ਕੇ ਤੁਸੀਂ ਭੇਜ ਦੋਗੇ, ਨਾਲ ਦੀ ਨਾਲ ਆਪਾਂ ਐਡ ਤੁਹਾਡੀ ਕਰ ਦੇਵਾਂਗੇ ਜੀ। ਬਾਕੀ ਤੁਸੀਂ ਅੰਦਰੋਂ ਇੱਕ ਵਾਰੀ ਚੈੱਕ ਕਰੋ ਜੀ। ਹੁਣ ਤੁਹਾਨੂੰ ਅੰਦਰ ਆਪਾਂ ਲੈ ਕੇ ਪਹੁੰਚ ਗਏ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਜੀ, ਇਹ ਬਣਿਆ ਹੋਇਆ ਸੀ ਬਾਥਰੂਮ। ਬਾਥਰੂਮ ਇੱਕ ਵਾਰੀ ਚੈੱਕ ਕਰੋ ਕਿੰਨਾ ਖੁੱਲਾ ਡੁੱਲਾ ਤੇ ਬਹੁਤ ਵੱਡੇ ਏਰੀਆ 'ਚ ਬਣਿਆ ਹੋਇਆ ਸੀ, ਕੋਈ ਛੋਟਾ ਨਹੀਂ ਹੈਗਾ। ਅੰਦਰ ਇਹਨਾਂ ਨੇ ਰੰਗ ਕਰਵਾ ਰੱਖਿਆ ਸੀ। ਥੱਲੇ ਫਰਸ਼ ਆਪਾਂ ਨੂੰ ਸੀਮੈਂਟਡ ਮਿਲੂਗਾ ਜੀ, ਕੋਈ ਟਾਇਲ ਦਾ ਕੰਮ ਨਹੀਂ ਹੋਇਆ, ਰੰਗ ਇਹਨਾਂ ਨੇ ਕਰਵਾਇਆ ਹੋਇਆ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਇਹ ਕੋਠੀ ਖਰੀਦਣਾ ਚਾਹੁੰਦੇ ਹੋ ਜੀ ਤਾਂ ਅੰਦਰ ਟਾਈਲਾਂ ਲਵਾਉਣੀ ਹੈ ਜੀ, ਕਿਵੇਂ ਦਾ ਵੀ ਤਿਆਰ ਕਰਵਾਉਣਾ ਉਹ ਆਪਣੀ ਮਰਜ਼ੀ ਹੈ ਜੀ, ਕਿਵੇਂ ਮਰਜ਼ੀ ਆਪਾਂ ਬਾਅਦ ਚ ਤਿਆਰ ਕਰਵਾ ਸਕਦੇ ਹਾਂ। ਬਾਕੀ ਬਾਹਰਲਾ ਜਿਹੜਾ ਬਾਥਰੂਮ ਸੀਗਾ ਉਹ ਥੋੜ੍ਹਾ ਜਿਹਾ ਪੁਰਾਣਾ ਸੀ, ਪਰ ਉਹਨੂੰ ਵੀ ਵਧੀਆ ਬਣਾਇਆ ਜਾ ਸਕਦਾ ਹੈਗਾ। ਬਾਕੀ ਅੰਦਰੋਂ ਕੰਮ ਤੁਸੀਂ ਸਾਰਾ ਦੇਖ ਹੀ ਰਹੇ ਹੋ ਤੇ ਮੈਂ ਉਮੀਦ ਕਰਦਾ ਜੀ ਤੁਹਾਨੂੰ ਕੋਠੀ ਇਹ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ, ਵਧੀਆ ਲੱਗੀ ਹੈ ਜੀ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਜ਼ਰੂਰ ਦੱਬ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕੋਲੇ ਜੇ ਕੋਠੀ ਹੈ, ਘਰ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਇੱਕ ਵੀਡੀਓ ਤੇ ਪੂਰੀ ਜਾਣਕਾਰੀ ਤੇ ਕੁਝ ਕੁ ਫੋਟੋਆਂ ਜੀ ਆਪਣੇ ਵੱਟਸਅੱਪ ਨੰਬਰ ਤੇ ਭੇਜੋ। ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈਗਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੇ ਇੱਕ ਗੱਲ ਹੋਰ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਜੀ, ਚਿੱਟੇ ਜਿਹੇ ਰੰਗ ਦਾ ਤੁਹਾਨੂੰ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਹਰ ਰੋਜ਼ ਆਪਾਂ ਅਲੱਗ-ਅਲੱਗ ਏਰੀਏ ਚੋਂ ਘਰ ਦੀ ਵੀਡੀਓ, ਕੋਠੀ ਦੀ, ਮਕਾਨ ਦੀ ਹਰ ਰੋਜ਼ ਆਪਾਂ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਜੀ। ਘਰ ਦੀ ਆਪਾਂ ਸਾਰੀ ਗੱਲਬਾਤ ਕਰ ਹੀ ਰਹੇ ਹਾਂ ਜੀ। ਬਾਕੀ ਕਾਹ ਤੋਂ ਵੇਚਣਾਗਾ ਇਹ ਗੱਲ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀਗੀ। ਜਾਣਾ ਮਾਲਕ ਨੇ ਬਾਹਰ, ਤਾਂ ਕਰਕੇ ਮਾਲਕ ਨੇ ਆਪਦੀ ਕੋਠੀ ਇਹ ਵੇਚਣੀ ਹੈ। ਤੇ ਤੁਹਾਨੂੰ ਪਸੰਦ ਆਉਂਦੀ ਹੈ ਜੀ ਤਾਂ ਮਾਲਕ ਨਾਲ ਗੱਲ ਕਰ ਲਿਓ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਗੱਲ ਤੁਸੀਂ ਆਪ ਹੀ ਕਰ ਲਿਓ। ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ ਜੀ, ਵੱਡੇ ਵੱਡੇ ਅੱਖਰਾਂ 'ਚ ਤੁਹਾਨੂੰ ਦੇ ਹੀ ਦਿੱਤਾ ਆਪਾਂ, ਤਿਰਾਸੀ ਛੇ ਸੌ ਨੌ ਤਰੇਹਠ ਚਾਰ ਸੌ ਇਕਵੰਜਾ। ਤੇ ਆਪਾਂ ਗੱਲ ਕਰੀਏ ਤਾਂ ਇਹ ਜਿਹੜੀ ਕੋਠੀ ਆਪਾਂ ਨੂੰ ਮਿਲੂਗੀ, ਆਪਾਂ ਨੂੰ ਲੁਧਿਆਣੇ ਖਾਸ ਏਰੀਆ 'ਚੋਂ ਮਿਲੂਗੀ।
G N E college near ਲੱਗਦਾ ਬਿਲਕੁਲ ਇਹਨਾਂ ਨੂੰ, ਤੇ ਖਾਸ ਲੁਧਿਆਣੇ 'ਚ ਕੋਠੀ ਆ ਜੀ, ਤੇ ਲੁਧਿਆਣੇ ਸ਼ਹਿਰ 'ਚ ਕੋਠੀ ਆ। ਥੋੜ੍ਹਾ ਜਿਹਾ ਰੇਟ ਤਾਂ ਤੁਹਾਨੂੰ ਪਤਾ ਹੀ ਆ ਜੀ ਸ਼ਹਿਰ 'ਚ। ਬਾਕੀ ਇਹਨਾਂ ਨੇ ਜਿਹੜੀ ਡਿਮਾਂਡ ਕੀਤੀ ਹੈ ਸੈਂਤੀ ਲੱਖ ਰੁਪਈਆ ਇੱਕ ਡਿਮਾਂਡ ਕੀਤੀ ਹੈ ਜੀ। ਮਾਲਕ ਕਹਿੰਦੇ ਸੀਗੇ ਮੌਕੇ ਤੇ ਕਰ ਲਾਂਗੇ। ਯੂ ਐਸ ਏ ਇਹਨਾਂ ਨੇ ਜਾਣਾ ਹੈਗਾ, ਤਾਂ ਕਰਕੇ ਸੇਲ ਕਰਨੀ ਆ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਸੀ। ਤੇ ਗਲੀ ਜਿਹੜੀ ਲੱਗਦੀ ਆ ਵੀਹ ਫੁੱਟ ਦੀ ਗਲੀ ਲੱਗਦੀ ਆ ਜੀ, ਪੂਰੀ ਚੌੜੀ ਗਲੀ ਹੈਗੀ। ਤੇ ਸਾਰਾ ਕੁਝ ਤੁਸੀਂ ਚੈੱਕ ਕਰ ਹੀ ਲਿਆ ਵੀਡੀਓ 'ਚ, ਤੇ ਹਰ ਇੱਕ ਚੀਜ਼ ਤੁਹਾਨੂੰ ਆਪਾਂ ਦਿਖਾ ਵੀ ਦਿੱਤੀ ਸੀ। ਬਾਕੀ ਤੁਸੀਂ ਫਰੰਟ ਵੀ ਦੇਖ ਲਿਆ, ਬਾਹਰੋਂ ਗਲੀ ਵੀ ਦੇਖ ਲਈ, ਕਮਰਿਆਂ ਦੇ ਅੰਦਰੋਂ ਵੀ ਦੇਖ ਲਿਆ ਸੀ ਤੇ ਬਾਹਰੋਂ ਵੀ ਦੇਖ ਲਿਆ, ਰੰਗ ਨਵਾਂ ਵੀ ਦੇਖ ਲਿਆ, ਪੁਰਾਣਾ ਵੀ ਦੇਖ ਲਿਆ ਸੀ, ਤੇ ਹਰ ਇੱਕ ਚੀਜ਼ ਤੁਹਾਨੂੰ ਦੱਸ ਵੀ ਦਿੱਤੀ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਤੁਸੀਂ ਨਾਲ ਦੀ ਨਾਲ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਸੀ। ਜੇ ਤੁਹਾਨੂੰ ਕੋਠੀ ਪਸੰਦ ਆਈ, ਇਹ ਵਧੀਆ ਲੱਗੀ ਸੀ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਤੇ ਇੱਕ ਵਾਰੀ ਚੈੱਕ ਕਰ ਲਓ ਜੀ। ਜੇ ਹਾਲੇ ਤੱਕ ਤੁਸੀਂ Subscribe ਨਹੀਂ ਕੀਤਾ ਤਾਂ ਇੱਕ ਵਾਰੀ ਚੈੱਕ ਕਰੋ, ਜੇ Subscribe ਨਹੀਂ ਕੀਤਾ Subscribe ਕਰ ਦਿਓ। ਜਿਨ੍ਹਾਂ ਨੇ ਪਹਿਲਾਂ ਤੋਂ Subscribe ਕਰਕੇ ਰੱਖਿਆ ਹੋਇਆ ਸੀ ਜਾਂ ਫਿਰ ਹੁਣੇ Subscribe ਕੀਤਾ ਤੁਸੀਂ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਆਪਾਂ ਫ੍ਰੀ ਸੇਵਾ ਜੀ ਆਪਣੇ ਚੈਨਲ ਦੀ, ਫ੍ਰੀ 'ਚ ਆਪਾਂ ਐਡ ਕਰਦੇ ਹਾਂ। ਤੁਹਾਡੇ ਕੋਲੇ ਕੋਠੀ ਆ, ਘਰ ਆ, ਮਕਾਨ ਕਿਸੇ ਵੀ ਪਿੰਡ 'ਚ, ਸ਼ਹਿਰ 'ਚ ਹੈ, ਨਵੀਂ ਕੋਠੀ ਆ, ਵੱਡੀ ਕੋਠੀ ਆ, ਪੁਰਾਣੀ ਕੋਠੀ ਆ, ਕਿਵੇਂ ਵੀ ਹੈ, ਚਾਹੇ ਸਸਤਾ ਘਰ ਹੈ, ਮਹਿੰਗਾ ਘਰ ਹੈ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ। ਨੰਬਰ ਆਪਣਾ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਲਾਜ਼ਮੀ ਪਾ ਦਿਓ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।